Pehlgam ਅਟੈਕ ਤੋਂ ਬਾਅਦ ਅਚਾਨਕ ਹਾਲਾਤ ਬਦਲ ਜਾਂਦੇ ਨੇ ਅਤੇ ਭਾਰਤ ਅਤੇ pakistan ਦੇ ਵਿਚਕਾਰ ਤਣਾਅ ਸ਼ੁਰੂ ਹੋ ਜਾਂਦਾ ਹੈ। ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਜੰਗ ਵਰਗਾ ਮਾਹੌਲ ਜਿਹੜਾ ਬਣਿਆ ਹੋਇਆ। ਅਸੀਂ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਾਂ ਫਿਰ ਮੀਡੀਆ ਦੇ ਉੱਤੇ ਅਕਸਰ ਅਜਿਹੀਆਂ ਜਿਹੜੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਆਸ-ਪਾਸ ਦੇ ਪਿੰਡਾਂ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸਾਡੇ ਨਾਲ 1971 ਦੀ ਜੰਗ 'ਚ ਮੌਜੂਦ ਰਹੇ ਦਰਸ਼ਨ ਸਿੰਘ ਢਿੱਲੋਂ ਜੀ ਨੇ, ਜੋ ਕਿ ਮਾਹਰ ਨੇ, ਬੰਬ ਡਿਸਪੋਜ਼ ਕਰਨ ਦੇ ਮਾਹਿਰ ਨੇ ਅਤੇ ਲੰਬਾ ਸਮਾਂ ਸੈਨਾ ਦੇ ਵਿੱਚ ਜਿਹੜੀਆਂ ਸੇਵਾਵਾਂ ਦਿੱਤੀਆਂ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
Thank you ਜੀ ਤੁਹਾਨੂੰ, ਤੁਸੀਂ ਮੌਕਾ ਦਿੱਤਾ ਵੀ ਅਸੀਂ ਲੋਕਾਂ ਨੂੰ ਸੱਚਾਈ ਦੱਸ ਸਕੀਏ ਤੇ ਕੀ ਅੱਜ ਦੇ ਹਾਲਾਤ ਨੇ, ਉਹਦੇ ਬਾਰੇ ਗੱਲ ਕਰ ਸਕੀਏ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਾਲਾਤ ਕੀ ਨੇ, ਤੁਸੀਂ ਖੁਦ ਆਪਣੇ ਮੂੰਹੋਂ ਕਹਿੰਦੇ ਆ, ਅਸੀਂ ਵੀ ਇਹੀ ਜਾਣਨਾ ਚਾਹੁੰਦੇ ਹਾਂ ਕਿ ਹਾਲਾਤ ਕੀ ਨੇ, ਕਿਉਂਕਿ ਤੁਸੀਂ ਲੰਬਾ ਸਮਾਂ ਬਾਰਡਰ ਤੇ ਤੈਨਾਤ ਰਹੇ ਹੋ, ਉਹ ਹਾਲਾਤ ਦੇਖੇ ਨੇ, ਜੰਗ ਦੇ ਹਾਲਾਤ।
ਦੇਖੋ, ਹਾਲਾਤ ਇਸ ਵੇਲੇ ਬਾਰਡਰ ਤੇ ਬੜੇ ਟੈਨਸ਼ਨ ਭਰਪੂਰ ਨੇ, ਪਰ ਇੱਕ ਗੱਲ ਮੈਂ ਤੁਹਾਡੇ ਚੈਨਲ ਦੇ ਥਰੂ ਲੋਕਾਂ ਨੂੰ ਵਿਸ਼ਵਾਸ ਦਿੰਦਾ ਵੀ ਅਸੀਂ ਜੰਗ ਤੋਂ ਕੋਸੋਂ ਦੂਰ ਹਾਂ। ਜੰਗ ਵਾਲਾ ਕੋਈ ਮਾਹੌਲ ਨਹੀਂ ਹੈ, ਜੰਗਾਂ ਐਦਾਂ ਨਹੀਂ ਲੱਗਿਆ ਕਰਦੀਆਂ। ਕੁਝ ਲੋਕ ਸੋਸ਼ਲ ਮੀਡੀਆ ਤੇ ਜਾਂ ਕੁਝ ਚੈਨਲਾਂ ਤੇ ਵੀ ਇਹ ਗੱਲ ਚੱਲਦੀ ਆ ਵੀ ਅਸੀਂ ਜੰਗ ਕਰਾਂਗੇ, ਅੰਦਰ ਵੜ ਜਾਂਗੇ। ਜੰਗ ਵਾਸਤੇ ਬਹੁਤ ਇੱਕ ਲੰਬੀ ਤਿਆਰੀ ਹੁੰਦੀ ਹੈ, ਫੌਜਾਂ ਮੂਵ ਕਰਦੀਆਂ ਨੇ, ਬੰਕਰ ਬਣਦੇ ਨੇ, ਅਮਨੀਸ਼ਨ ਡੰਪ ਹੁੰਦੇ ਨੇ, ਮਾਈਨ ਫੀਲਡ ਲੱਗਦੇ ਨੇ। ਉਹਦੇ 'ਚ ਦਿਨਾਂ ਦੀ ਨਹੀਂ, ਮਹੀਨਿਆਂ ਦੀ ਜਿਹੜੀ ਮਿਹਨਤ ਹੈ ਲੱਗਦੀ ਹੈ, ਉਸ ਤੋਂ ਬਾਅਦ ਕਿਤੇ ਜੰਗ ਦੀ ਤਿਆਰੀ ਹੁੰਦੀ ਹੈ। ਦੂਸਰਾ, ਜੰਗ ਲਾਉਣੀ ਤੁਹਾਡੇ ਵੱਸ ਹੁੰਦੀ ਹੈ ਪਰ ਰੋਕਣੀ ਤੁਹਾਡੇ ਵੱਸ ਨਹੀਂ ਹੁੰਦੀ। ਜੰਗ ਕਿਤੇ ਵੀ ਜਾ ਸਕਦੀ ਹੈ, ਉਸ ਦੇ ਨਤੀਜੇ ਕੁਝ ਵੀ ਹੋ ਸਕਦੇ ਨੇ। ਇਸ ਕਰਕੇ ਜਿਹੜੇ ਅੱਜ ਕੱਲ੍ਹ ਲੋਕ ਨਵੇਂ, ਜਿਨ੍ਹਾਂ ਨੇ ਜੰਗ ਦੇਖੀ ਨਹੀਂ, ਅਸੀਂ ਦੇਖੀ ਹੈ, ਸਾਡੇ ਫਾਦਰ ਨੇ ਵੀ ਦੇਖੀ ਹੈ, ਸਾਡੇ ਸਹੁਰਾ ਸਾਹਿਬ ਨੇ ਵੀ ਦੇਖੀ ਹੈ, ਅਸੀਂ ਦੇਖੇ ਨੇ ਜੋ ਆਪਦੇ ਨਾਲ ਬੰਦਾ ਖੜਾ ਹੁੰਦਾ ਔਰ ਥੋੜੇ ਚਿਰ ਵਿੱਚ ਉਹਦੇ ਐਡੇ ਐਡੇ ਪੀਸ ਚੱਕ ਕੇ ਥੈਲਿਆਂ 'ਚ ਪਾਉਣੇ ਕੋਈ ਛੋਟਾ ਕੰਮ ਨਹੀਂ ਹੁੰਦਾ। ਇਹਨਾਂ ਨੇ ਲੋਕਾਂ ਨੇ ਨਹੀਂ ਦੇਖੀ, ਇਹਨਾਂ ਨੂੰ ਲੱਗਦਾ ਸ਼ਾਇਦ ਜੰਗ ਇੱਕ ਵੀਡੀਓ ਗੇਮ ਹੈ, ਚਲਾਵਾਂਗੇ ਚੱਲੇਗੀ ਤੇ ਬੰਦ ਹੋ ਜਾਏਗੀ, ਜਾਂ ਇੱਕ ਟੀਵੀ ਦੀ ਡਿਬੇਟ ਹੈ, ਅੱਧੇ ਘੰਟੇ ਦੀ, ਘੰਟੇ ਦੀ ਹੋਏਗੀ। ਬਹੁਤ ਭਿਆਨਕ ਜੰਗ ਹੁੰਦੀ ਹੈ। ਜੰਗ 'ਚ ਸਾਨੂੰ ਟਰੋਫੀਆਂ ਨਹੀਂ ਮਿਲਦੀਆਂ, ਸਾਨੂੰ ਮਿਲਦੀਆਂ ਵਾਰ ਵਿਡੋਜ਼, ਸਾਨੂੰ ਮਿਲਦੇ ਆ ਯਤੀਮ ਬੱਚੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸੁਸਾਇਟੀ ਨੂੰ, ਸਰਕਾਰਾਂ ਨੂੰ ਚੁੱਕਣੀ ਪੈਂਦੀ ਹੈ। ਅੱਜ ਵੀ ਭਾਰਤ ਦੇ 54 ਕੈਦੀ 71 ਦੀ ਲੜਾਈ ਦੇ ਪਾਕਿਸਤਾਨੀ ਜੇਲ੍ਹਾਂ 'ਚ ਜਿੰਦੇ ਨੇ ਜਾਂ ਮੁਰਦੇ ਨੇ, ਉਹ ਸਾਨੂੰ ਪਤਾ ਨਹੀਂ ਹੈ। ਇਸ ਕਰਕੇ ਬਹੁਤ ਭਿਆਨਕ ਜੰਗ ਹੈ ਤੇ ਜੰਗ ਦੇ ਕੋਈ ਹਾਲਾਤ ਨਹੀਂ ਹੈ ਔਰ ਜੰਗ ਤੋਂ ਬਾਅਦ ਵੀ ਹਮੇਸ਼ਾ ਟੇਬਲ ਤੇ ਹੀ ਬੈਠ ਕੇ ਫੈਸਲੇ ਹੁੰਦੇ ਨੇ। ਅਸੀਂ ਅੱਗੇ ਵੀ ਹਾਜੀ ਪੀਰ ਪਾਸ ਵੀ ਲੈ ਲਿਆ ਸੀ ਤੇ ਲਾਹੌਰ ਤੱਕ ਜਾ ਰਹੇ ਸੀ, ਪਰ ਅਸੀਂ ਉਸ ਤੋਂ ਬਾਅਦ ਸਮਝੌਤਿਆਂ 'ਚ ਫਿਰ ਉਸੇ ਲਾਈਨ ਤੇ ਵਾਪਸ ਆ ਗਏ। ਫਿਰ ਕੀ ਉਸ ਚੋਂ ਕੱਢੇ? ਸਾਡੇ ਦੁਸ਼ਮਣ ਕੌਣ ਨੇ? ਸਾਡਾ ਦੁਸ਼ਮਣ pakistan ਦਾ ਆਵਾਮ ਜਾਂ ਹਿੰਦੁਸਤਾਨ ਦੇ ਪਬਲਿਕ ਨਹੀਂ ਹੈ। ਸਾਡਾ ਦੁਸ਼ਮਣ ਹੈ ਟੈਰਰਿਜ਼ਮ, ਜਿਹੜਾ ਸਾਡਾ ਬਰਬਾਦੀ ਦਾ ਕਾਰਨ ਹੈ। ਸਾਡੇ ਦੁਸ਼ਮਣ ਨੇ ਉਹ ਲੋਕ ਜਿਹੜੇ ਇਹ ਟੈਰਰਿਜ਼ਮ ਨੂੰ ਸ਼ਹਿ ਦਿੰਦੇ ਨੇ, ਇਹਨਾਂ ਨੂੰ ਘਰੇ ਰੱਖਦੇ ਨੇ ਆਪਦੇ ਥੋੜੇ ਬਹੁਤ ਪੈਸਿਆਂ ਲਾਲਚ ਖਾਤਰ, ਤੇ ਉਧਰ pakistan 'ਚ ਬੈਠੇ ਜਿਹੜੇ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ, ਇਹਨਾਂ ਨੂੰ ਭੜਕਾਉਂਦੇ ਨੇ, ਭੜਕਾ ਕੇ ਇੱਧਰ ਵਾੜਦੇ ਨੇ ਤੇ ਇਹੋ ਜਿਹੇ ਕੰਮ ਕਰਨ ਨੂੰ ਮਜਬੂਰ ਕਰਦੇ ਨੇ।
ਪਰ ਕਿਤੇ ਨਾ ਕਿਤੇ ਅਸੀਂ ਦੇਖਿਆ ਕਿ ਆਸ-ਪਾਸ ਦੇ ਪਿੰਡਾਂ ਵਿੱਚ ਇੱਕ ਵੱਡਾ ਤਣਾਅ ਜਿਹੜਾ ਦੇਖਣ ਨੂੰ ਮਿਲ ਰਿਹਾ। ਕਹਿੰਦੇ ਉੱਥੇ ਅਨਾਉਂਸਮੈਂਟਸ ਹੋ ਰਹੀਆਂ ਨੇ ਹਾਈ ਅਲਰਟ ਜਾਰੀ ਕੀਤਾ ਗਿਆ ਫਸਲਾਂ ਕੱਟਣ ਨੂੰ ਲੈ ਕੇ ਵੀ। ਲੱਗਦਾ ਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਵੱਡਾ ਜਿਹੜਾ ਸਹਿਮ ਹੋਊਗਾ ਜਾਂ ਆਸ-ਪਾਸ ਕਿਸ ਤਰ੍ਹਾਂ?
ਜੀ ਬਿਲਕੁਲ, ਜਿਹੜੇ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਹਮੇਸ਼ਾ ਇੱਕ ਸਹਿਮ ਦੀ ਤਲਵਾਰ ਲਟਕੀ ਰਹਿੰਦੀ ਹੈ ਜਦੋਂ ਵੀ ਇਸ ਤਰ੍ਹਾਂ ਦੀ ਟੈਨਸ਼ਨ ਵੱਧਦੀ ਹੈ। ਅੱਗੇ ਵੀ ਇੱਕ ਵਾਰੀ ਪੰਜਾਬ ਗੌਰਮੈਂਟ ਨੇ ਪਿੰਡ ਖਾਲੀ ਕਰਾਤੇ ਸੀ। ਮੈਂ ਤਾਂ ਉਦੋਂ ਵੀ ਕਿਹਾ ਸੀ ਵੀ ਇਹ ਲੜਾਈ ਦੇ ਕੋਈ ਅਸਾਰ ਨਹੀਂ ਹੈ। ਇੰਨਾ ਲੋਕਾਂ ਨੂੰ ਜੋ ਪ੍ਰੈਸ਼ਰ 'ਚ ਲਿਆ ਕੇ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ, ਉਹਨਾਂ ਦੀ ਯਾਨੀ 6-6 ਮਹੀਨਿਆਂ ਦੀ ਮਿਹਨਤ ਹੈ ਜਿਹਤੇ ਪਾਣੀ ਫਿਰ ਸਕਦਾ। ਅਸੀਂ ਲੋਕਾਂ ਨੂੰ ਟਾਈਮ ਦਈਏ, ਬਲਕਿ ਉਹਨਾਂ ਨੂੰ ਦੱਸੀਏ ਵੀ ਨਹੀਂ, ਹਜੇ ਹਾਲਾਤ ਕਾਬੂ 'ਚ ਨੇ, ਜੰਗ ਵਾਲੀ ਹਾਲਾਤ ਨਹੀਂ ਹੈ। ਜੇ ਤੁਹਾਨੂੰ ਹੋਣਗੇ ਤੇ ਬਹੁਤ ਪਹਿਲਾਂ ਤੁਹਾਨੂੰ ਇੰਟੀਮੇਸ਼ਨ ਆਏਗੀ, ਓਵਰਨਾਈਟ ਵੀ ਰਾਤ ਨੂੰ ਜੰਗ ਲੱਗ ਗਈ ਵਾਲੇ ਹਾਲਾਤ ਨਹੀਂ ਹੈ। ਇਸ ਕਰਕੇ ਲੋਕਾਂ ਨੂੰ ਡਰਨਾ ਨਹੀਂ ਚਾਹੀਦਾ, ਕੌਨਫੀਡੈਂਸ ਰੱਖਣਾ ਚਾਹੀਦਾ। ਤੇ ਐਡੀ ਜਲਦੀ ਕੋਈ pakistan ਦੀ ਫੌਜ ਨਾ ਤੇ ਇੰਨੀ ਕੈਪੇਬਲ ਹੈ ਤੇ ਨਾ ਸਾਡੀ ਫੌਜ ਇੰਨੀ ਵੀਕ ਹੈ ਕਿ ਫਟਾਫਟ ਉਹ ਸਾਡੇ ਪੰਜਾਬ ਦੇ ਪਿੰਡਾਂ 'ਚ ਉਹਨਾਂ ਦੀ ਫੌਜ ਵੜ ਜੂਗੀ ਤੇ ਸਾਡੇ ਲੋਕਾਂ ਨੂੰ ਭੱਜਣਾ ਪਊ।
ਭੱਜਣਾ ਪਊਗਾ।
ਹਾਂ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੀ ਜੰਗ ਵਾਸਤੇ ਜਿਹੜੀਆਂ ਤਿਆਰੀਆਂ ਨੇ, ਲੱਗਦਾ ਕਿ ਤਿਆਰੀਆਂ ਜਿਹੜੀਆਂ ਨੇ ਉਹਨਾਂ ਨੂੰ ਕਾਫੀ ਲੰਬਾ ਸਮਾਂ ਜਿਹੜਾ ਲੱਗੂਗਾ ਤਿਆਰੀਆਂ ਕਰਨ ਨੂੰ? ਜਿਸ ਤਰ੍ਹਾਂ ਜਾਂ ਅਸੀਂ ਕਹਿ ਦਈਏ ਯੂਕਰੇਨ ਜਾਂ ਫਿਰ ਰੂਸ ਦੀ ਜੰਗ ਅਸੀਂ ਦੇਖ ਰਹੇ ਹਾਂ ਇਸ ਟਾਈਮ, ਇੱਕ ਵੱਡਾ ਨੁਕਸਾਨ, ਆਮ ਲੋਕਾਂ ਦਾ ਨੁਕਸਾਨ, ਆਮ ਜਨਤਾ।
ਦੇਖੋ, ਯੂਕਰੇਨ ਦੀ ਜੰਗ ਵੀ ਜੋ ਚੱਲ ਰਹੀ ਹੈ, ਹੋਰ ਦੋ ਤਿੰਨ ਥਾਵੇਂ ਜੰਗਾਂ ਚੱਲ ਰਹੀਆਂ, ਕੀ ਹੋ ਰਿਹਾ ਹੈ? ਤਾਂ ਦੋਨੇ ਕੰਟਰੀਆਂ ਦੀ ਬਰਬਾਦੀ ਹੋ ਰਹੀ ਹੈ ਨਾ।
ਬਰਬਾਦੀ।
ਅਖੀਰ ਨੂੰ ਸਮਝੌਤਾ ਹੀ ਹੋਣਾ ਕਿਸੇ।
ਹਾਂਜੀ।
ਉਹ ਜੇ ਸਮਝੌਤਾ ਪਹਿਲਾਂ ਵੀ ਕਰ ਲਿਆ ਜਾਵੇ ਜਾਂ ਕਿਸੇ ਹੋਰ ਤੀਜੇ ਪੱਖ ਨੂੰ ਰਲਾ ਕੇ ਕਰ ਲਿਆ ਜਾਵੇ, ਕਿਸੇ ਤਰ੍ਹਾਂ ਕੀਤਾ ਜਾਵੇ ਤੇ ਸ਼ਾਇਦ ਚੰਗੇ ਸਿੱਟੇ ਨਜ਼ਰ ਆਉਂਦੇ ਨੇ।
ਹਾਂਜੀ।
ਜੇ ਵੈਸਟ ਜਰਮਨੀ, ਈਸਟ ਜਰਮਨੀ ਦੁਬਾਰੇ ਜੁੜ ਸਕਦੇ ਨੇ ਤੇ ਆਪਾਂ ਵੀ ਨਾਲ ਦੇ ਮੁਲਕਾਂ ਨਾਲ ਸ਼ਾਂਤੀ ਨਾਲ ਰਹਿ ਸਕਦੇ ਹਾਂ। ਜੇ ਆਪਾਂ ਥੋੜ੍ਹੇ ਜਿਹੇ ਅਨਸਰ ਨੇ ਜਿਹੜੇ ਕੁਛ ਇਹਨਾਂ ਚੋਂ ਬਾਹਰ ਬੈਠੇ ਨੇ, ਜਿਹੜੇ ਅੱਗ ਲਾਉਂਦੇ ਨੇ, ਭੜਕਾਊ ਵੀਡੀਓ ਪਾਉਂਦੇ ਨੇ, ਇੱਥੇ ਦੇ ਯੂਥ ਨੂੰ ਭੜਕਾਉਂਦੇ ਨੇ, ਅਸੀਂ ਉਹਨਾਂ ਦੀ ਸੁਣਨੋਂ ਮਨਾ ਕਰੀਏ, ਆਪਦੇ ਬੰਦਿਆਂ ਨੂੰ ਸਮਝਾਈਏ ਵੀ ਇਹਨਾਂ ਦਾ ਕੋਈ ਮਕਸਦ ਨਹੀਂ, ਇਹਨਾਂ ਦਾ ਕੰਮ ਮਕਸਦ ਅੱਗ ਲਾਉਣਾ ਸਿਰਫ।
ਹਾਂਜੀ। ਹਾਂਜੀ। ਹਾਂਜੀ।
ਜੇ ਅਸੀਂ ਉਹਨਾਂ ਬੰਦਿਆਂ 'ਤੇ ਨਕੇਲ ਕਸੀਏ, ਮਾੜੇ ਅਨਸਰ ਨੇ ਜਿਹੜੇ ਸਮਾਜ 'ਚ ਇੱਧਰ ਵੀ ਉੱਧਰ ਵੀ, ਉਹਨਾਂ 'ਤੇ ਨਕੇਲ ਕਸੀਏ ਤੇ ਅਸੀਂ ਖੁਸ਼ਹਾਲੀ ਨਾਲ ਰਹਿ ਸਕਦੇ ਹਾਂ। ਇਹੀ ਗੱਲ ਕਸ਼ਮੀਰ 'ਚ ਹੈ। ਇਹ ਪਹਿਲੀ ਵਾਰੀ ਹੋਇਆ ਕਸ਼ਮੀਰ 'ਚ ਕਿ ਦੇਖੋ ਆਹ ਘਟਨਾ ਤੋਂ ਬਾਅਦ ਕਸ਼ਮੀਰੀ ਲੋਕ ਉਹਨਾਂ ਦੇ ਨਾਲ ਖੜ੍ਹੇ, ਕਿਉਂਕਿ ਕਸ਼ਮੀਰੀਆਂ ਨੇ ਇਹ ਸਮਝ ਲਿਆ ਵੀ ਜਿਹੜੀ ਖੁਸ਼ਹਾਲੀ ਹੈ ਉਹ ਟੂਰਿਜ਼ਮ ਨਾਲ ਆਏਗੀ, ਲੋਕ ਆਉਣਗੇ ਤੇ ਖੁਸ਼ਹਾਲੀ ਆਏਗੀ, ਕੰਮ ਚੱਲਣਗੇ, ਹਾਊਸ ਬੋਟ ਚੱਲਣਗੀਆਂ, ਹੋਟਲ ਚੱਲਣਗੇ, ਟੈਕਸੀਆਂ ਚੱਲਣਗੀਆਂ।
ਹਾਂਜੀ। ਬਹੁਤ ਮਾੜਾ ਸਮਾਂ ਦੇਖਿਆ ਜੀ।
ਜੇ ਬਾਹਰੋਂ ਲੋਕ ਨਹੀਂ ਆਉਣਗੇ, ਕੁਛ ਨਹੀਂ ਚੱਲੇਗਾ।
ਹਾਂ।
ਔਰ ਇਹੀ ਗੱਲ ਉਹਨਾਂ ਨੂੰ, ਇਹੋ ਜਿਹੇ ਅਨਸਰਾਂ ਨੂੰ pakistan 'ਚ ਬੈਠੇ ਜਿਹੜੇ ਚੁੱਭਦੀ ਹੈ ਵੀ ਜੇ ਲੋਕ ਕੰਮ ਧੰਦੇ ਲੱਗ ਗਏ ਤੇ ਫਿਰ ਅੱਤਵਾਦ ਵੱਲ ਕੌਣ ਜਾਊ।
ਅੱਛਾ, ਜਿਸ ਤਰ੍ਹਾਂ ਹੁਣ pehlgam ਦਾ ਅਟੈਕ ਹੋਇਆ ਵਾ, ਲੱਗਦਾ ਕਿ ਇੱਕ ਵੱਡਾ ਅਟੈਕ ਜਿਹੜਾ ਹੋਇਆ ਵਾ, ਉਹਨੂੰ ਲੈ ਕੇ ਹੁਣ ਇਸ ਗੱਲ ਨੂੰ ਲੈ ਕੇ pakistan ਦਾਅਵਾ ਕਰ ਰਿਹਾ ਕਿ ਉਹਨਾਂ ਦੇ ਜਿਹੜੇ ਉਹ ਲੋਕ ਨਹੀਂ ਸੀਗੇ ਜਿਨ੍ਹਾਂ ਵੱਲੋਂ ਅਟੈਕ ਕੀਤਾ ਗਿਆ। ਵੀਡੀਓ ਕਹਿੰਦੇ ਵੀਡੀਓ ਬਣਾਈਆਂ ਗਈਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ।
ਦੇਖੋ, ਉਹ ਟੂਰਿਸਟ ਸਪੌਟ ਸੀ, ਬਹੁਤ ਸਾਰੀਆਂ ਵੀਡੀਓ ਬਣੀਆਂ ਹੋਣੀਆਂ, ਹੋਰ ਵੀ ਬਣੀਆਂ ਹੋਣੀਆਂ। ਅਤੇ ਦੂਜੀ ਗੱਲ ਇਹ ਹੈ ਵੀ pakistan ਦੇ ਜੋ ਡਿਫੈਂਸ ਮਿਨਿਸਟਰ ਨੇ, ਉਹਨਾਂ ਦੇ ਫਾਰਨ ਮਿਨਿਸਟਰ ਨੇ, ਉਹਨਾਂ ਨੇ ਤਾਂ ਆਪ ਮੰਨਿਆ ਕਿ ਅਸੀਂ 30 ਸਾਲਾਂ ਤੋਂ ਇਹੀ ਕੰਮ ਕਰ ਰਹੇ ਹਾਂ, ਸਾਨੂੰ ਵੈਸਟਰਨ ਕੰਟਰੀ ਦੇ ਕਹਿਣ 'ਤੇ ਕੀਤਾ।
ਅਸੀਂ ਵੈਸਟਰਨ ਕੰਟਰੀ ਦੇ ਕਹਿਣ ਤੇ ਇਹਨਾਂ ਨੂੰ ਫੰਡਿੰਗ ਕਰ ਰਹੇ ਹਾਂ, ਇਹਨਾਂ ਨੂੰ ਅਸੀਂ ਪਾਲ ਰਹੇ ਹਾਂ। ਉਹ ਤਾਂ ਕੋਈ ਸ਼ੱਕ ਹੀ ਨਹੀਂ ਹੈ, ਸਭ ਜਗ੍ਹਾ ਹੋ ਰਿਹਾ। ਅੱਜ ਤਾਂ ਹੀ ਤੇ USA ਵਰਗੇ ਕੰਟਰੀ ਨੇ pakistan ਤੇ ਸ਼ਿਕੰਜੇ ਕਸੇ ਨੇ, ਉਹਨਾਂ ਦੀ ਏਡ ਬੰਦ ਕੀਤੀ ਹੈ, ਉਹਨਾਂ ਨੂੰ ਵੀਜ਼ੇ ਨਹੀਂ ਦੇ ਰਹੇ। ਉਹ ਭਾਰਤ ਦੇ ਵਾਲਿਆਂ ਨੂੰ ਕਿਉਂ ਦੇ ਰਹੇ ਨੇ? ਭਾਰਤ ਦੇ ਕੋਈ ਜ਼ਿਆਦਾ ਫਰੈਂਡ ਨਹੀਂ, ਕੇਸ ਟੂ ਕੇਸ ਬੇਸਿਸ ਹੈ। ਤੇ ਉਹ ਜਿਹੜਾ ਗਲਤ ਪਾਸੇ ਨੂੰ ਤੁਰੇ ਹੋਏ ਨੇ, ਕਿਉਂਕਿ ਉੱਥੇ ਮੋਸਟਲੀ 70-75 ਸਾਲਾਂ 'ਚ 35-40 ਸਾਲ ਤੇ ਫੌਜ ਨੇ ਹੀ ਰਾਜ ਕੀਤਾ। ਉਹ ਫੌਜ ਆਪਣੀਆਂ ਪਾਵਰਾਂ ਜਾਣ ਨਹੀਂ ਦੇਣਾ ਚਾਹੁੰਦੀ ਤੇ ਫੌਜ ਦਾ ਹਰ ਚੀਜ਼ ਤੇ ਕੰਟਰੋਲ ਹੈ।
ਅੱਛਾ, ਜਿਸ ਤਰ੍ਹਾਂ ਹੁਣ ਆਪਾਂ ਹਾਲਾਤਾਂ ਦੀ ਗੱਲ ਕਰੀਏ, ਅੱਜ ਦੇ ਹਾਲਾਤਾਂ ਦੀ ਗੱਲ ਕਰੀਏ, ਤੁਸੀਂ ਸਿੱਖ ਰੈਜੀਮੈਂਟ 'ਚ ਰਹੇ ਹੋ, ਫੌਜ ਦੀ ਕਿਸ ਤਰ੍ਹਾਂ ਦਾ ਫੌਜ ਦਾ ਜਿਹੜਾ ਹੁੰਦਾ ਇਸ ਟਾਈਮ ਪਰ ਕਿੰਨਾ ਕੁ ਜਿਹੜਾ ਤਣਾਅ ਹੁੰਦਾ, ਕਿੰਨੀ ਕੁ ਟੈਨਸ਼ਨ ਹੁੰਦੀ ਹੈ, ਜਾਂ ਅਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਫੈਸਲੇ ਫੌਜ ਲੈਂਦੀ ਹੈ ਜਾਂ ਫਿਰ ਸਰਕਾਰਾਂ ਜਿਹੜੇ ਫੈਸਲੇ?
ਦੇਖੋ, ਫੈਸਲਾ ਤਾਂ ਸਰਕਾਰ ਨੇ ਲੈਣਾ ਹੁੰਦਾ, ਫੌਜ ਤਾਂ ਤਿਆਰੀ ਕਰਕੇ ਰੱਖਦੀ ਹੈ। ਫੈਸਲਾ ਸਰਕਾਰ ਨੇ ਲੈਣਾ ਹੁੰਦਾ ਵੀ ਹਾਂ ਕਿੱਥੋਂ ਤੱਕ ਜਾਣਾ ਹੈ, ਕੀ ਕਰਨਾ ਹੈ। ਔਰ ਉਸ ਤੋਂ ਬਾਅਦ ਕਈ ਵਾਰੀ ਮੈਂ ਤੁਹਾਡੇ ਫਿਰ ਚੈਨਲ ਦੇ ਥਰੂ ਦੱਸ ਰਿਹਾ ਵੀ ਇੱਥੇ ਆਪਾਂ ਨੂੰ ਪੰਜਾਬ 'ਚ ਰੀਜਨਲ ਵੀ ਸਿੱਖ ਫੌਜੀ ਅੱਗੇ ਲਾਤੇ ਜਾਂ ਸਿੱਖ ਫੌਜੀ, ਕੋਈ ਵੀ ਕਿਸੇ ਪਾਰਟੀਕੂਲਰ ਯੂਨਿਟ ਨੂੰ ਅੱਗੇ ਨਹੀਂ ਲਾਇਆ ਜਾਂਦਾ। ਰੋਟੇਸ਼ਨ ਹੁੰਦੀ ਹੈ ਯੂਨਿਟਾਂ ਦੀ, ਇੱਕ ਡਿਵ 'ਚ ਅਲੱਗ-ਅਲੱਗ ਯੂਨਿਟਾਂ ਨੇ, ਉਹ ਚੇਂਜ ਹੁੰਦੀਆਂ ਰਹਿੰਦੀਆਂ ਨੇ। ਉਸ ਮੌਕੇ ਜਿਹੜੀਆਂ ਯੂਨਿਟਾਂ ਨੇ ਉਸ ਡਿਵੀਜ਼ਨ ਦੇ ਅੰਦਰ ਉਹੀ ਜਾਂਦੀਆਂ ਨੇ। ਔਰ ਇਹਦੇ 'ਚ ਜ਼ਰੂਰੀ ਨਹੀਂ ਹੈ ਵੀ ਇਸ ਕਮਿਊਨਿਟੀ ਨੂੰ ਅੱਗੇ ਲਾਇਆ ਜਾਊਗਾ ਜਾਂ ਇਸ ਨੂੰ ਪਿੱਛੇ ਲਾਇਆ ਜਾਊਗਾ। ਯੂਨਿਟਾਂ ਦੀ ਜਿਹੜੀ ਕੰਪੋਜੀਸ਼ਨ ਹੈ ਕਈ ਵਾਰੀ ਮਿਕਸ ਹੁੰਦੀ ਹੈ, ਕਈ ਵਾਰੀ ਪਿਓਰ ਹੁੰਦੀ ਹੈ, ਪਰ ਆਫੀਸਰ ਨੇ ਜਿਹੜੇ ਉਹ ਸਾਰੇ ਮਿਕਸ ਹੁੰਦੇ ਨੇ ਔਰ ਇਕੁਅਲੀ ਰਿਸਪੈਕਟ ਕਰਦੇ ਨੇ। ਉੱਥੇ ਕੋਈ ਇਹ ਚੀਜ਼ ਨਹੀਂ ਹੁੰਦਾ ਵੀ ਸਾਡੇ 'ਚ ਕੋਈ ਫਰਕ ਹੈ। ਯੂਨਿਟ ਮੇਰਾ ਐਜ਼ ਇੱਕ ਪਰਿਵਾਰ ਕੰਮ ਕਰਦੀ ਹੈ ਔਰ ਜੋ CO ਦੇ ਹੁਕਮ ਨੇ ਉਹਦੇ ਹਿਸਾਬ ਨਾਲ ਚੱਲਦੀ ਹੈ, ਜੋ GOC ਦੇ।
ਅੱਜ ਤੁਸੀਂ ਜਿਸ ਤਰ੍ਹਾਂ ਦੋ ਜਿਹੜੀਆਂ ਜੰਗਾਂ ਦੇਖੀਆਂ ਨੇ, ਚਾਹੇ 1971 ਦੀ ਕਰ ਲਈਏ ਜਾਂ ਉਹ ਤੋਂ ਬਾਅਦ ਵਾਲੀ ਕਰ ਲਈਏ, ਲੱਗਦਾ ਕਿ ਇੱਕ ਵੱਡੇ ਨੁਕਸਾਨ ਜਿਹੜੇ ਨੇ ਉਹਦੇ ਜਿਹੜੇ ਖਮਿਆਜੇ ਨੇ ਭੁਗਤਣੇ ਪੈਂਦੇ ਨੇ ਆਪਣੇ ਲੋਕਾਂ ਨੂੰ ਵੀ, ਦੂਜੇ ਲੋਕਾਂ ਨੂੰ ਵੀ।
ਬਿਲਕੁਲ ਜੀ, ਦੇਖੋ ਇਹ ਟੈਰਰਿਜ਼ਮ ਦਾ ਖਮਿਆਜਾ ਜਿਹੜਾ ਹੈ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਲੀਡਰ ਨਹੀਂ ਭੁਗਤਦੇ, ਅੱਗ ਲਾਉਣ ਵਾਲੇ ਨਹੀਂ ਭੁਗਤਦੇ, ਇਹ ਆਮ ਲੋਕਾਂ ਨੂੰ ਖਮਿਆਜਾ ਭੁਗਤਦਾ। ਪੰਜਾਬ ਨੇ ਬਹੁਤ ਸੰਤਾਪ ਝੱਲਿਆ ਤੇ ਅਸੀਂ ਨਹੀਂ ਚਾਹਾਂਗੇ ਕੋਈ ਦੁਬਾਰਾ ਇਹੋ ਜਿਹੀ ਘਟਨਾ ਹੋਵੇ ਜਿਹਦੇ 'ਚ ਪੰਜਾਬ ਦੀ ਲਾਈਫ ਬਰਬਾਦ ਹੋਵੇ ਤੇ ਡਿਸਟਰਬ ਹੋਵੇ, ਸਾਡੇ ਮਾੜੇ ਦਿਨ ਆਉਣ। ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਵਾਰ ਚਾਹੇ ਜਿੱਤ ਵੀ ਲਓ, ਪਰ ਖਰਚਾ ਕਿੱਥੋਂ ਆਏਗਾ? ਇਸੇ ਲੋਕਾਂ ਤੋਂ। ਲੋਕਾਂ ਤੋਂ ਕਿੱਥੋਂ ਵਸੂਲ ਹੋ ਗਿਆ? ਟੈਕਸਾਂ ਤੋਂ। ਕੀਮਤਾਂ ਵਧਣਗੀਆਂ,
ਕੀ ਕੋਈ ਹੋਰ ਸਾਧਨ ਵੀ ਹੈਗਾ ਜਾਂ ਹੋਰ ਵੀ ਕੋਈ ਤਰੀਕੇ ਹੈਗੇ ਜਿਸ ਦੇ ਨਾਲ ਜੰਗ ਚਾਹੇ ਬੇਸ਼ੱਕ ਨਾ ਹੋਵੇ, ਅਸੀਂ ਟੈਰਰਿਜ਼ਮ ਨੂੰ ਜਾਂ ਫਿਰ ਅਸੀਂ pakistan ਨੂੰ ਹਰਾ?
ਬਿਲਕੁਲ ਜੀ, ਦੇਖੋ ਸਾਡੇ ਕੋਲ ਇੱਕ ਪਾਣੀ ਦਾ ਬਹੁਤ ਵੱਡਾ ਹਥਿਆਰ ਹੈ ਜਿਹਨੂੰ ਅਸੀਂ ਕੰਟਰੋਲ ਕਰਦੇ ਹਾਂ। ਰਾਈਪੇਰੀਅਨ ਸਟੇਟ ਹੈ, ਬੇਸ਼ੱਕ ਉਹ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਜਾਣਗੇ, ਪਰ ਜਿਹੜਾ ਇਮੀਡੀਏਟਲੀ ਉਹਨਾਂ ਨੂੰ ਸੈਟਬੈਕ ਕਰੇਗਾ, ਜਿਵੇਂ ਹੁਣ ਪੰਜਾਬ ਔਰ ਹਰਿਆਣੇ 'ਚ ਪਾਣੀ ਦੀ ਲੜਾਈ ਚੱਲ ਰਹੀ ਹੈ, ਜੇ ਅਸੀਂ pakistan ਦੇ ਪਾਣੀ ਨੂੰ ਡਿਸਟਰਬ ਕਰਾਂਗੇ, ਟਨਲ ਬਣਾ ਕੇ ਜੇ ਅਸੀਂ ਜੇਹਲਮ ਦਾ ਪਾਣੀ ਡਾਇਵਰਟ ਕਰ ਲਾਂਗੇ ਜਾਂ ਸਿੰਧੂ ਦਾ ਕਰ ਲਾਂਗੇ, ਇੱਧਰ ਨੂੰ ਰਾਵੀ 'ਚ ਲਿਆਵਾਂਗੇ, ਤੇ ਬਹੁਤ ਵੱਡਾ ਸੈਟਬੈਕ ਹੈ pakistan ਨੂੰ। pakistan ਤੇ ਕੰਗਾਲੀ ਦੇ ਦੌਰ ਤੇ ਆ ਜਾਏਗਾ, ਪਹਿਲਾਂ ਵੀ ਹੈ, ਪਰ ਉਹ ਪਾਣੀ ਇੱਕ ਲਾਈਫ ਲਾਈਨ ਹੈ।
ਔਰ ਸਾਰੇ ਦਰਿਆ ਇੱਧਰੋਂ ਜਾਂਦੇ ਨੇ। ਡੈਮ ਬਣ ਚੁੱਕੇ ਨੇ ਸਾਡੇ ਕੋਲੇ, ਡੈਮ ਨੇ, ਰਿਆਸੀ ਡੈਮ ਹੈ, ਹੋਰ ਵੀ ਡੈਮ ਨੇ, ਚਨਾਬ ਦੇ ਉੱਪਰ ਵੀ ਡੈਮ ਬਣੇ ਨੇ, ਬਾਕੀ 'ਚ ਉੱਜ ਨਾਲੇ ਨੂੰ ਵੀ ਡਾਇਵਰਟ ਕਰਨ ਦਾ ਕੰਮ ਚੱਲ ਰਿਹਾ ਹੈ। ਉਹ ਸਾਰਾ ਅਸੀਂ ਇੱਕ ਵੀ ਡਰੋਪ ਜੇ ਉੱਧਰ ਪਾਣੀ ਦਾ ਨਹੀਂ ਜਾਊਗਾ, 6 ਮਹੀਨੇ ਛੱਡੋ ਤੁਸੀਂ, 3 ਮਹੀਨੇ ਪਾਣੀ ਨਹੀਂ ਜਾਊਗਾ ਕਿਸੇ ਤਰ੍ਹਾਂ ਵੀ, ਉੱਥੇ ਤਰਾਹੀ ਤਰਾਹੀ ਮੱਚ ਜੇਗੀ।
ਅੱਛਾ, ਇੱਕ ਹੋਰ ਚੀਜ਼, ਕਹਿੰਦੇ ਪੰਜਾਬ ਸਾਰਾ ਹੀ ਬਾਰਡਰ ਏਰੀਆ ਵਾ, ਸਾਰੇ ਪਾਸੇ ਬਾਰਡਰ ਲੱਗਦਾ। ਲੱਗਦਾ ਕਿ ਸਭ ਤੋਂ ਪਹਿਲਾਂ ਜਿਹੜਾ ਇਫੈਕਟ ਆ ਪੰਜਾਬ ਨੂੰ ਆ ਜਾਂ ਫਿਰ ਕਿਸ ਤਰ੍ਹਾਂ ਜਿਹੜਾ ਉਹਦਾ?
ਦੇਖੋ, ਜੇ ਆਪਾਂ ਉੱਪਰੋਂ ਲਾਈਏ, ਜੰਮੂ ਕਸ਼ਮੀਰ 'ਚ ਬਾਰਡਰ ਲੱਗਦਾ, ਪੰਜਾਬ 'ਚ ਲੱਗਦਾ, ਰਾਜਸਥਾਨ 'ਚ ਲੱਗਦਾ, ਗੁਜਰਾਤ ਹੈ, ਇਹ ਚਾਰੇ ਸਟੇਟਾਂ 'ਚ ਬਾਰਡਰ ਲੱਗਦਾ। ਹੁਣ ਬਾਰਡਰਾਂ ਦੇ ਜਿਹੜੇ ਡਿਫਰੈਂਸ ਨੇ, ਜੰਮੂ ਕਸ਼ਮੀਰ ਦਾ ਬਾਰਡਰ ਜਿਹੜਾ ਪਹਾੜੀ ਏਰੀਆ, ਵੈਲ ਡਿਮਾਰਕੇਟਡ ਨਹੀਂ, ਉੱਥੇ ਅੰਦਰ ਜਾਣਾ ਬਾਹਰ ਆਉਣਾ ਥੋੜ੍ਹਾ ਜਿਹਾ ਸੌਖਾ ਹੈ। ਪੰਜਾਬ ਦਾ ਬਾਰਡਰ ਹੈ ਜਿਹੜਾ, ਬਹੁਤ ਪਕੜੀਆਂ ਡਿਫੈਂਸਿਸ ਨੇ, ਪੱਕੇ ਉੱਥੇ ਬਣੀਆਂ ਹੋਏ ਨੇ, ਬੰਕਰ ਬਣੇ ਨੇ, ਪੱਕੀਆਂ ਡਿਮਾਰਕੇਸ਼ਨ ਹੈ, ਬਾਊਂਡਰੀ ਪਿੱਲਰ ਹੈ, ਤਾਰ ਲੱਗੀ ਹੈ, ਲਾਈਟਾਂ ਲੱਗੀਆਂ ਨੇ, ਇਹ ਬਿਲਕੁਲ ਫੋਰਟੀਫਾਈਡ ਹੈ। ਪੰਜਾਬ 'ਚ ਕਿਸੇ ਦੇ ਵੜਨ ਦੇ ਚਾਂਸਸ ਸਾਰੀਆਂ ਸਟੇਟਾਂ ਨਾਲੋਂ ਘੱਟ ਨੇ, ਸਭ ਤੋਂ ਵੱਧ ਨੇ ਜੰਮੂ ਕਸ਼ਮੀਰ 'ਚ। ਰਾਜਸਥਾਨ 'ਚ ਕਿਉਂਕਿ ਉਹਨਾਂ ਨੂੰ ਵੜ ਕੇ ਕੋਈ ਫਾਇਦਾ ਨਹੀਂ ਹੈ, ਸਾਰਾ ਡੈਜ਼ਰਟ ਹੀ ਹੈ, ਕੋਈ ਉੱਥੋਂ ਬੇਸ਼ੱਕ 5 ਕਿਲੋਮੀਟਰ ਵੀ ਅੰਦਰ ਆਉਣ ਤੇ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹ ਡੈਜ਼ਰਟ ਹੈ ਸਾਰਾ। ਗੁਜਰਾਤ 'ਚ ਜ਼ਿਆਦਾ ਹੈ ਕਿਉਂਕਿ ਗੁਜਰਾਤ ਦੇ ਨਾਲ ਜਿਹੜੀ ਬੰਦਰਗਾਹ ਲੱਗਦੀ ਹੈ ਅਤੇ ਉਹ ਜਿਹੜਾ ਮਾਰਸ਼ੀ ਏਰੀਆ ਹੈਗਾ ਕੱਛ ਆਫ ਗੁਜਰਾਤ, ਉੱਥੇ ਵੀ ਥੋੜ੍ਹਾ ਇਨਗ੍ਰੇਸ ਕਰਨਾ ਈਜ਼ੀ ਹੈ। ਪਰ ਸਭ ਤੋਂ ਡਿਫੀਕਲਟ ਜਿਹੜਾ ਪੈਨੀਟ੍ਰੇਟ ਕਰਨਾ, ਕਿਉਂਕਿ ਸਾਡੇ ਬਾਰਡਰ 'ਤੇ ਦਰਿਆ ਵੀ ਲੱਗਦੇ ਨੇ, ਨਹਿਰਾਂ ਵੀ ਲੱਗਦੀਆਂ ਨੇ, ਸਭ ਤੋਂ ਡਿਫੀਕਲਟ ਬਾਰਡਰ ਜੇ ਫਿਜ਼ੀਕਲੀ ਕਿਸੇ ਆਰਮੀ ਨੇ ਆ ਕੇ ਪੈਨੀਟ੍ਰੇਟ ਕਰਨਾ pakistan ਵਾਲੀ ਸਾਈਡ ਤੋਂ, ਉਹ ਪੰਜਾਬ ਹੈ।
ਪੰਜਾਬ, ਮਤਲਬ ਅਸੀਂ ਕਹਿ ਦਈਏ ਕਿ ਅਸੀਂ ਕਾਫੀ ਜ਼ਿਆਦਾ ਸੁਰੱਖਿਅਤ ਬੈਠੇ ਹਾਂ।
ਅਸੀਂ ਜ਼ਿਆਦਾ ਸੁਰੱਖਿਅਤ ਬੈਠੇ ਹਾਂ।
ਅਸੀਂ ਜ਼ਿਆਦਾ ਸੁਰੱਖਿਅਤ ਬੈਠੇ ਹਾਂ। ਅੱਛਾ, ਆਮ ਹੁਣ ਲੋਕਾਂ ਨੂੰ ਕੀ ਸੁਨੇਹਾ ਜਾਂ ਫਿਰ ਕੀ ਸੋਸ਼ਲ ਮੀਡੀਆ ਵਾਲੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਜਿਹੜੇ ਪੈਨਿਕ ਇੱਕ ਆਮ ਲੋਕਾਂ ਦੇ ਵਿੱਚ ਪੈਨਿਕ, ਜਾਂ ਫਿਰ ਅਸੀਂ ਕਹਿ ਦਈਏ ਕਿ ਜਿਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਚੱਲਦੀਆਂ ਸੀ ਕਿ ਤਬਾਹੀ ਜਿਹੜੀ 2025 ਚ ਆਊਗੀ ਜਾਂ ਫਿਰ ਮਈ ਚ ਆਜੂਗੀ, 2027 ਚ ਆਜੂ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਬੈਠਿਆ ਕਿਤੇ ਜੰਗ ਹੀ ਤਬਾਹੀ ਦਾ ਕਾਰਨ ਨਾ ਬਣ ਜਾਏ।
ਦੇਖੋ, ਇਹ ਗੱਲਾਂ ਨਾ, ਇੱਕ ਤਾਂ ਜਿਹੜਾ ਬਹੁਤ ਸਾਰੇ ਲੋਕ ਸੱਚਾਈ ਤੋਂ ਦੂਰ ਸੋਸ਼ਲ ਮੀਡੀਆ 'ਤੇ ਜ਼ਿਆਦਾ ਵਿਸ਼ਵਾਸ ਕਰਨ ਲੱਗ ਗਏ ਨੇ। ਔਰ ਸੋਸ਼ਲ ਮੀਡੀਆ 'ਤੇ ਕੀ ਹੈ ਵੀ ਕੋਈ ਵੀ ਝੂਠ, ਐਡੀਟਡ ਵੀਡੀਓ ਜਿਹੜੀ ਪਾਈ ਜਾਂਦੀ ਹੈ, ਯਾਨੀ ਜਿਹੜੀ ਨੈਗੇਟਿਵ ਖਬਰ ਹੁੰਦੀ ਹੈ ਨਾ, ਉਹ ਸਭ ਤੋਂ ਜ਼ਿਆਦਾ ਸਰਕੂਲੇਟ ਹੁੰਦੀ ਹੈ ਔਰ ਉਹਨੂੰ ਜ਼ਿਆਦਾ ਕਿਉਰਿਓਸਿਟੀ ਨਾਲ ਦੇਖਿਆ ਜਾਂਦਾ।
ਉਹ ਸਭ ਤੋਂ ਪਹਿਲਾਂ
ਸੱਚਾਈ ਨੂੰ ਸੋਚਣ, ਕਈ ਵਾਰ ਵੀਡੀਓ ਇੰਨੀ ਫੇਕ ਹੁੰਦੀ ਹੈ ਵੀ ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਕੋਈ ਪੁਰਾਣੀ ਹੈ, ਕਿਸੇ ਹੋਰ ਮੁਲਕ ਦੀ ਹੈ। ਅਤੇ ਇਸੇ ਚੀਜ਼ਾਂ 'ਤੇ ਉੱਥੇ ਜੋ ਇਹੋ ਜਿਹੇ ਰਿਊਮਰ ਨੇ ਵੀ ਆਹ ਹੋ ਜਾਊਗਾ, ਤਬਾਹੀ ਆ ਜਾਊਗੀ, ਉਹ ਆ ਜਾਊਗੀ ਅਜਿਹੀ। ਪਹਿਲੀ ਗੱਲ, ਇਹ ਚੀਜ਼ਾਂ ਕੋਈ ਵੀ ਬੰਦਾ ਪ੍ਰਡਿਕਟ ਨਹੀਂ ਕਰ ਸਕਦਾ। ਅਰਥਕੁਏਕ ਆਏ ਨੇ ਐਡੇ ਐਡੇ, ਕਿਸੇ ਬੰਦੇ ਤੋਂ ਕੋਈ ਪ੍ਰਡਿਕਸ਼ਨ ਨਹੀਂ ਹੋਈ ਉਹਦੀ, ਮਾੜਾ ਮੋਟਾ ਹੀ ਐਸਟੀਮੇਟ ਹੋਇਆ। ਅਤੇ ਇਹਨੂੰ ਬੇਫਜ਼ੂਲ ਹੈ, ਇਹ ਲੋਕ ਐਵੇਂ ਪੜ੍ਹ ਪੜ੍ਹ ਕੇ ਇਹਨਾਂ ਚੀਜ਼ਾਂ ਨੂੰ ਬਲੋਕ ਕਰੋ, ਬਲਕਿ ਇਹੋ ਜਿਹੀਆਂ ਚੀਜ਼ਾਂ ਨੂੰ ਜੋ ਤੁਹਾਨੂੰ ਗਲਤ ਲੱਗਦੀ ਹੈ ਰਿਪੋਰਟ ਕਰੋ, ਤਾਂ ਕਿ ਫੇਸਬੁੱਕ, WhatsApp ਜਿਹੜਾ ਉਹਨਾਂ ਨੂੰ ਇਸ ਤੋਂ ਲਾਹੇ।
ਧੰਨਵਾਦ ਜੀ। ਬਿਲਕੁਲ ਸਰ, ਇਹ ਸਨ ਦਰਸ਼ਨ ਸਿੰਘ ਢਿੱਲੋਂ, ਜਿਨ੍ਹਾਂ ਨੇ ਇੱਕ ਨਹੀਂ ਕਈ ਜੰਗਾਂ ਜਿਹੜੀਆਂ ਨੇ ਦੇਖੀਆਂ ਨੇ ਤੇ ਉਹਨਾਂ ਦਾ ਹਿੱਸਾ ਵੀ ਰਹੇ ਨੇ। ਕਿਤੇ ਨਾ ਕਿਤੇ ਦੱਸਿਆ ਕਿ ਜੰਗ ਦੇ ਜਿਹੜੇ ਨੇ ਫਾਇਦੇ ਘੱਟ ਤੇ ਨੁਕਸਾਨ ਜ਼ਿਆਦਾ ਰਹਿੰਦੇ ਨੇ। ਕਹਿੰਦੇ ਕਿ ਜੰਗ ਤੋਂ ਬਾਅਦ ਵੀ ਜਿਹੜਾ ਟੇਬਲ ਤੇ ਬੈਠ ਕੇ ਹੀ ਜਿਹੜਾ ਸਮਝੌਤਾ ਜਾਂ ਫਿਰ ਉਸ ਦਾ ਜਿਹੜਾ ਹੱਲ ਕੱਢਿਆ ਜਾਂਦਾ ਹੈ। ਕਹਿੰਦੇ ਨੇ ਕਿ ਇਸ ਦੇ ਜਿਹੜੇ ਹੱਲ ਨੇ ਹੋਰ ਵੀ ਬਹੁਤ ਨੇ ਤੇ ਸਰਕਾਰ ਵੀ ਪਹਿਲਾਂ ਸੋਚੇਗੀ ਤੇ ਉਸ ਤੋਂ ਬਾਅਦ ਜਿਹੜੇ ਵੱਡੇ ਫੈਸਲੇ ਜਿਹੜੇ ਨੇ ਲਏ ਜਾ ਸਕਦੇ ਨੇ। ਲਿਵਿੰਗ ਇੰਡੀਆ ਨਿਊਜ਼ ਲਈ Ludhiana ਤੋਂ ਰਾਜਵਿੰਦਰ ਸਿੰਘ।
ਦੇਖੋ, ਜੋ ਪਿਛਲੀ ਲੜਾਈ 'ਚ ਜਦੋਂ 71 ਦੀ ਲੜਾਈ 'ਚ ਮੇਰੇ ਫਾਦਰ ਸੀ, ਮੇਰੇ ਸਹੁਰਾ ਸਾਹਿਬ ਵੀ ਸੀ, ਮੇਰੇ ਸਹੁਰਾ ਸਾਹਿਬ ਕਈ ਦਿਨ ਮਿਸਿੰਗ ਵੀ ਰਹੇ। ਕੀ ਬੀਤਦੀ ਸੀ ਉਦੋਂ ਪਰਿਵਾਰਾਂ ਤੇ? 14 ਦਿਨ ਦੀ ਉਹ ਲੜਾਈ ਹੋਈ ਜਿਹੜੇ 3 ਦਸੰਬਰ ਤੋਂ 17 ਦਸੰਬਰ ਤੱਕ। ਲੋਕਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਸਾਡੇ ਜਿਹੜੇ ਪਰਿਵਾਰਾਂ ਦੇ ਮੈਂਬਰ ਉੱਥੇ ਗਏ ਨੇ, ਵਾਪਸ ਆਉਣਗੇ, ਜਿੰਦੇ ਨੇ ਕਿ ਬਚ ਗਏ। ਜੇ ਕਿਸੇ ਦੀ ਡੈਥ ਵੀ ਹੋ ਜਾਂਦੀ ਸੀ, ਉਹਨੂੰ ਉੱਥੇ ਹੀ ਦਫਨਾ ਦਿੱਤਾ ਜਾਂਦਾ ਸੀ ਤੇ ਇੰਨਾ ਡੈਨੀ ਡਰ ਦਾ ਮਾਹੌਲ ਰਹਿੰਦਾ ਸੀ। ਅਰੁਣ ਖੇਤਰਪਾਲ, ਜਿਹਨੂੰ ਪੀਵੀਸੀ ਮਿਲਿਆ, 16 ਦਸੰਬਰ ਦੀ ਰਾਤ ਨੂੰ ਲੜਾਈ ਚੱਲ ਰਹੀ ਸੀ ਸਾਂਬੇ ਤੇ ਸੀਜ਼ਫਾਇਰ ਡਿਕਲੇਅਰ ਹੋ ਗਿਆ, ਪਰ ਉਧਰ ਅਜੇ ਲੜਾਈ ਚੱਲ ਰਹੀ ਸੀ। ਅਰੁਣ ਖੇਤਰਪਾਲ ਦੇ ਘਰੇ, ਬ੍ਰਿਗੇਡੀਅਰ ਖੇਤਰਪਾਲ ਰਿਟਾਇਰਡ ਸੀ, ਤੇ ਉਹਨਾਂ ਦੇ ਘਰੇ ਉਹਨਾਂ ਨੇ ਸੁੱਖ ਦਾ ਸਾਹ ਲਿਆ ਵੀ ਚਲੋ ਲੜਾਈ ਖਤਮ ਹੋ ਗਈ ਹੈ, ਬੇਟਾ ਘਰ ਆ ਜਾਏਗਾ। ਉਹਨਾਂ ਦੇ ਘਰ ਪਾਰਟੀ ਚੱਲ ਰਹੀ ਸੀ ਤੇ ਖੁਸ਼ੀਆਂ ਮਨਾ ਰਹੇ ਸੀ ਕਿ ਸੀਜ਼ਫਾਇਰ ਹੋ ਗਿਆ, ਤੇ ਉਧਰ ਬੇਟਾ ਸ਼ਹੀਦ ਹੋ ਰਿਹਾ ਸੀ। ਉਹਨਾਂ ਨੂੰ ਅਗਲੇ ਦਿਨ ਸਵੇਰੇ ਟੈਲੀਗ੍ਰਾਮ ਆਈ ਕਿ ਰਾਤ ਤੁਹਾਡਾ ਬੇਟਾ ਸ਼ਹੀਦ ਹੋ ਗਿਆ। ਤੇ ਇਹ ਇੰਨਾ ਅਨਸਰਟਨਟੀ ਹੁੰਦੀ ਸੀ ਤੇ ਉਹ ਦੇਖਣਾ ਪੈਂਦਾ ਵੀ ਕਿੰਨਾ ਕਿੰਨਾ ਸਫ਼ਰ ਉਹ ਪਰਿਵਾਰਾਂ ਨੂੰ ਕਰਨਾ ਪੈਂਦਾ ਹੈ, ਜਿਨ੍ਹਾਂ ਦੇ ਅੱਗੇ ਜਨਰੇਸ਼ਨਾਂ ਤੋਂ ਜਨਰੇਸ਼ਨਾਂ ਤੋਂ, ਸਾਡੇ ਵਾਂਗੂ ਮੇਰੇ ਗ੍ਰੈਂਡਫਾਦਰ ਵੀ ਸੀ, ਫਾਦਰ ਵੀ ਸੀ, ਫਾਦਰ ਇਨ ਲਾ ਵੀ ਸੀ। ਅਸੀਂ ਦੇਖੀਆਂ ਨੇ ਇਹ ਚੀਜ਼ਾਂ ਨਜ਼ਦੀਕ। ਅਸੀਂ ਜਦੋਂ ਸਾਰੀ ਕੰਟੋਨਮੈਂਟ 'ਚ ਇੱਕ ਵੀ ਬਾਡੀ ਆਉਂਦੀ ਹੈ ਤੇ ਉਹ ਕੰਟੋਨਮੈਂਟ 'ਚ ਲੋਕ ਰੋਟੀ ਨਹੀਂ ਖਾਂਦੇ, ਇੰਨਾ ਗਮ ਦਾ ਮਾਹੌਲ ਹੋ ਜਾਂਦਾ। ਇਸ ਕਰਕੇ ਸਾਨੂੰ ਹਰ ਹਾਲਤ 'ਚ ਜੰਗ ਅਵੋਇਡ ਕਰਨੀ ਚਾਹੀਦੀ ਹੈ। ਇਹਦੇ 'ਚ ਕੁਝ ਨਹੀਂ ਨਿਕਲਦਾ, ਇਹ 'ਚ ਸਿਰਫ ਬਰਬਾਦੀ ਨਿਕਲਦੀ ਹੈ।